ਕਾਨੇਰ ਮਿਸਤਾਨ ਹੁੰਦਾ ਤੇ ਹਰ ਤਰ੍ਹਾਂ ਦੀਆਂ ਦੇਸੀ ਘਿਓ ਵਿੱਚ ਬਣਾਈਆਂ ਮਠਾਈਆਂ ਮਿਲਦੀਆਂ ਹਨ ਤੇ ਵਿਆਹ ਸ਼ਾਦੀਆਂ ਲਈ ਆਰਡਰ ਬੁੱਕ ਕੀਤੇ ਜਾਂਦੇ ਹਨ ਕੰਟੈਕਟ ਸੰਪਰਕ ਲਈ +91 6376704522 ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਕਾਂਗਰਸ ਦੇ ਉੱਗੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਅੱਜ ਸ਼ਹਿਰ ਧਾਰੀਵਾਲ ਵਿਖੇ ਪਹੁੰਚੇ ਜਿੱਥੇ ਉਹਨਾਂ ਨੇ ਸੀਨੀਅਰ ਕਾਂਗਰਸੀ ਆਗੂ ਨਰਿੰਦਰ ਕੁਮਾਰ ਕਾਲੇਸ਼ਾ ਦੇ ਗ੍ਰਹਿ ਵਿਖੇ ਪਾਰਟੀ ਵਰਕਰਾਂ ਦੀ ਇੱਕ ਮੀਟਿੰਗ ਨੂੰ ਸੰਬੋਧਨ ਕਰਦਿਆਂ ਹਦਾਇਤ ਕੀਤੀ ਕਿ ਆਉਣ ਵਾਲੀਆਂ ਸਰਪੰਚੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀ ਚੋਣਾਂ ਨੂੰ ਲੈ ਕੇ ਵਰਕਰ ਤਿਆਰ ਰਹਿਣ ਕਿਸੇ ਵੀ ਵਰਕਰ ਦੇ ਕਾਗਜ਼ ਰੱਦ ਨਹੀਂ ਹੋਣ ਦਿੱਤੇ ਜਾਣਗੇ ਉਹਨਾਂ ਇਸ ਮੌਕੇ ਕਿਹਾ ਕਿ ਹਰਿਆਣਾ ਵਿੱਚ ਕਾਂਗਰਸ ਪਾਰਟੀ ਹੀ ਇਤਿਹਾਸਿਕ ਜਿੱਤ ਹਾਸਲ ਕਰੇਗੀ ਦੀ ਦਾਇਰੇ ਪਹੁੰਚਣ ਤੇ ਬਲਾਕ ਲਾ ਰਿਵਾਲ ਦੀ ਟੀਮ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਾਰੇ ਜਿੰਨੇ ਵੀ ਮਦਈ ਸਰਵਾਨ ਪਿੰਡਾਂ ਤੋਂ ਦੇ ਇੱਥੇ ਵੰਦੇ ਮੈਂ ਇੱਕ ਇੱਕ ਦਾ ਨਾਮ ਲਿਆ ਤੇ ਸ਼ਾਇਦ ਟਾਈਮ ਬਹੁਤ ਲੱਗੇ ਚਾਹੇ ਉਹ ਪਿੰਡ ਤੋਂ ਆਏ ਨੇ ਚਾਹੇ ਉਹ ਸ਼ਹਿਰ ਤੋਂ ਆਏ ਨੇ ਮੈਂ ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਸਾਰਿਆਂ ਦਾ ਹੀ ਆਪਣੇ ਦਿਲੋਂ ਉਹਨਾਂ ਨੂੰ ਨਮਨ ਕਰਦਾ ਹਾਂ ਕਿ ਤੁਸੀਂ ਸਾਡੇ ਇੱਕ ਛੋਟ ਸਾਡੇ ਇਹ ਛੋਟੇ ਜਿਹੇ ਇਸ ਪਿਆਰ ਦੇ ਬਲੌਗ ਦੇ ਵਿੱਚ ਵੀ ਸਾਰੇ ਮੇਰੇ ਸਾਥੀਆਂ ਦਰਸ਼ਕਾਚਾਰਨਾਂ ਦੋ ਤਿੰਨ ਚੰਗੀ ਵਕੀ ਉਹ ਦਾਸਪੁਰ ਤੋਂ ਤੇ ਬਟਾੜੇ ਤੋਂ ਮੈਂ ਇੱਥੇ ਡਿਊਟੀ ਲਾਉਂਗਾ ਦੋ ਤਿੰਨ ਅਸੀਂ ਲਾਵਾਂਗੇ ਕਾਨੂੰ ਇਹ ਕਦਾਂ ਕਾਦੀਆਂ ਨਾਲ ਕਿਉਂ ਕਾਦੀਆਂ ਬਲੌਕਸ ਘੜਦਾ ਸਟ ਪੈਂਦੀਆਂ ਨੇ ਮੈਜੋਰਟੀ ਪਿੰਡ ਕਾਨੂੰ ਆਣ ਚਿਹੇ ਕੋਈ ਇੱਥੇ ਦੋ ਚਾਰ ਗੁਰਦਾਸ ਸਾਹਿਬ ਚ ਹੈ ਅ ਗੁਰਦਾਸ ਅੰਗਲੇ ਉਹ ਲੋਕ ਚ ਨੇ ਤੋਂ ਇਸ ਗੱਲ ਕਾਰਨ ਬਿਲਕੁਲ ਕੋਈ ਆਪਾ ਆਪਣੇ ਵੱਲੋਂ ਗੱਲ ਨਹੀਂ ਕਰਦਾ ਕਈ ਵਾਰ ਕਾਗਜ਼ ਪਰ ਨੇ ਵਿੱਚ ਹੀ ਰੁਕਸ ਰਹਿ ਜਾਂਦੇ ਆਪਾ ਦੇਖਦੇ ਵੀ ਕਨੈਕਟ ਪਾਰਟੀ ਜਿੰਦਾਬਾਦ ਲੋਕ ਸੇਵਾ ਪਾਰਟੀ ਜਿੰਦਾਬਾਦ ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ ਨਜ਼ਰ ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ ਨਜ਼ਰ ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ ਦੇਖੋ ਗੱਲ ਇਸ ਤਰ੍ਹਾਂ ਕਿ ਵਰਕਰਸ ਦੀ ਮੀਟਿੰਗ ਹੈ ਮੈਂ 2-3 ਮਹੀਨੇ ਬਾਅਦ ਮੈਨੂੰ ਮੌਕਾ ਮਿਲ ਸਕਿਆ ਕਿਉਂਕਿ ਪਹਿਲੇ ਵੀ ਮੈਂ ਪਾਰਟੀ ਦੇ ਕੰਮਾਂ ਵਿੱਚ ਬਾਹਰ ਮਸਰੂਫ ਸੀ ਕੋ ਜਾਤੀ ਇੱਕ ਸ਼ਾਦੀ ਵਾਸਤੇ ਮੈਨੂੰ ਦੇਸ਼ ਤੋਂ ਬਾਹਰ ਵੀ ਚੰਦ ਦਿਨ ਜਾਣਾ ਪਿਆ ਸੀ ਤੋਂ ਬਹੁਤ ਭਾਰੀ ਤੁਸੀਂ ਵੇਖਿਆ ਐਨਥੂਸੀਜ਼ਮ ਹੈ ਕਾਂਗਰਸ ਦੇ ਵਰਕਰਸ ਜਿਹੜੇ ਉਹਨਾਂ ਦੇ ਕੋਈ ਸ਼ਿਕਵੇ ਸਨ ਜਾਂ ਕੋਈ ਗਿਲੇ ਸੀ ਜਾਂ ਉਹਨਾਂ ਨੂੰ ਕਿਸੇ ਕਿਸਮ ਦੀ ਇਹ ਲੱਗਦਾ ਸੀ ਕਿ ਗਵਰਨਮੈਂਟ ਜਿਹੜੀ ਹੈ ਉਹ ਸਰਪੰਚੀ ਦੀਆਂ ਤੇ ਪੰਚੀ ਦੀਆਂ ਇਲੈਕਸ਼ਨਾਂ ਵਿੱਚ ਕੋਈ ਧੱਕੇਸ਼ਾਹੀ ਨਾ ਕਰੇ ਮੈਂ ਬਕਾਇਦਾ ਤੋ ਉਹਨਾਂ ਨੂੰ ਇਸ ਕੱਲ ਦਾ ਵਿਸ਼ਵਾਸ ਦਵਾਇਆ ਤੇ ਕੋਈ ਧੱਕੇਸ਼ਾਹੀ ਨਾ ਕਦੀ ਕੀਤੀ ਹੈ ਨਾ ਕਿਸੇ ਨੂੰ ਕਰਨ ਦਵਾਂ ਤੁਸੀਂ ਤਗੜੇ ਆਜ਼ਾਦਾਨਾ ਭਾਰਤ ਦੇ ਵਿੱਚ ਇਲੈਕਸ਼ਨਾਂ ਹੋਣੀਆਂ ਤੁਸੀਂ ਆਪਣੇ ਕਾਗਜ਼ ਪੂਰੇ ਕਰੋ ਤੁਸੀਂ ਇੱਕ ਜੁੱਟ ਹੋਵੋ ਜਿੱਤਣਾ ਗੁਰੂ ਮਹਾਰਾਜ ਸਾਹਿਬ ਦੇ ਅਸ਼ੀਰਵਾਦ ਨਾਲ ਹੈ ਤੇ ਤੁਸੀਂ ਆਪਣੀ ਤਿਆਰੀ ਰੱਖੋ ਕਿਸੇ ਦਾ ਕੋਈ ਕਾਗਜ਼ ਇਹ ਮੇਰਾ ਓਪਨ ਇੱਕ ਮੈਸੇਜ ਹੈ ਕਾਂਗਰਸ ਦੇ ਵਰਕਰ ਜੀ ਨੂੰ ਤੇ ਸਾਥੀਆਂ ਤਗੜੇ ਹੋ ਕੇ ਤੁਸੀਂ ਕਰੋ ਇਹਦਾ ਫਿਕਰ ਨਾ ਕਰੋ ਕਾਗਜ਼ ਕਿਸ ਦਾ ਰਿਜੈਕਟ ਹੋਇਆ ਇਹ ਕੋ ਪਹਿਲੀ ਵਾਰ ਨਹੀਂ ਹੋਇਆ ਹੁਣ ਵੇਖਣ ਚਾ ਰਹੇ ਆ ਕਿ ਕਈ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ ਜਿਹੜੇ ਗੋਲੀਆਂ ਦੇ ਸ਼ਿਕਾਰ ਹੋ ਐਂਡ ਦੂਜੀ ਗੱਲ ਮੈਂ ਕਹਿਣਾ ਚਾਹਨਾ ਜਿਸ ਸੂਬੇ ਦਾ ਮੁੱਖ ਮੰਤਰੀ 15 ਅਗਸਤ ਵਾਲੇ ਦਿਨ ਬੁਲੇਟ ਪ੍ਰੂਫ ਸ਼ੀਸ਼ੇ ਲਾ ਕੇ ਉਹਦੇ ذریعے ਸੂਬੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਜ਼ਿੰਦਗੀ ਤੇ ਤੁਹਾਡਾ ਕਾਰੋਬਾਰ ਤੇ ਤੁਹਾਡੀ ਜਾਇਦਾਦ ਮੇਰੀ ਸਰਕਾਰ ਮਹਫੂਜ਼ ਰੱਖੇਗੀ ਉਹਦੇ ਤੇ ਕਿੰਨਾ ਕੁ ਲੋਕ ਵਿਸ਼ਵਾਸ ਰੱਖਣ ਚੀਫ ਮਿਨਿਸਟਰ ਕ ਬੁਲੇਟ ਪ੍ਰੂਫ ਉਹਦੇ ਵਿੱਚੋਂ ਬੋਲ ਰਿਹਾ ਹੈ ਇੱਕ ਕੈਬਨ ਚੋਂ ਬੋਲ ਰਵੇ ਤੇ ਕਿੰਨਾ ਕੁ ਲੋਕਾਂ ਨੂੰ ਫੇਰ ਤੋਂ ਹੋ ਸਕਦਾ ਜਿਸ ਸੂਬੇ ਦੇ ਵਿੱਚ ਪੰਜਾਬ ਦੀ ਪੁਲਿਸ ਜਿਹਨਾਂ ਲੋਕਾਂ ਦੀ ਹਵਾਸਤ ਕਰਨੀ ਉਹ ਇੱਕ ਨੌਨ ਗੈਂਗਸਟਰ ਨੂੰ ਲਾਰੈਂਸ ਬਿਸ਼नोई ਨੂੰ ਸੀਏ ਖਰੜਚ ਖੜ ਕੇ ਇੱਕ ਐਸਪੀ ਲੈਵਲ ਦਾ ਬੰਦਾ ਆਪਣੇ ਟੈਲੀਫੋਨ ਤੋਂ 1 ਘੰਟੇ ਦੀ ਇੰਟਰਵਿਊ ਕਨੈਕਸ਼ਨ ਚੈਨਲ ਨਾਲ ਕਰਾਏ ਤੇ ਲੋਕ ਕਿੰਨਾ ਕੋਦੇ ਤੇ ਵਿਸ਼ਵਾਸ ਕਰ ਸਕਦੇ ਤੋਂ ਇਹ ਇਸ ਟਾਈਮ ਲੋਕਾਂ ਦਾ ਵਿਸ਼ਵਾਸ ਇਹ ਸਰਕਾਰ ਤੋਂ ਕੰਪਲੀਟਲੀ ਉੱਠ ਚੁੱਕਿਆ ਨਾ ਇਹਨਾਂ ਨੂੰ ਰਾਜ ਕਰਨ ਦਾ ਪਤਾ ਲੋਕ ਤੇ ਪਿਛਟਾਰੇ ਨੇ ਕਿ ਕਿਸ ਕਿਸਮ ਦੀ ਅਸੀਂ ਸਰਕਾਰ ਲੈ ਕੇ ਆ ਗਏ ਤੋਂ ਲੋਕ ਤੇ ਵੇਖ ਰਹੇ ਨੇ ਕਿ ਜਲਦੀ ਤੋਂ ਜਲਦੀ ਇਹ ਰੁਕਸਤ ਹੋਣ ਤੇ ਲੋਕਾਂ ਨੂੰ ਸਾਹ ਉਹਨਾਂ ਦਾ ਸੌਖਾ ਆ ਮੈਂ ਤੁਹਾਨੂੰ ਇੱਕੋ ਬੇਨਤੀ ਕਰਨਾ ਚਾਹਨਾ ਕੇਜਰੀਵਾਲ ਸਾਹਿਬ ਨੇ ਜਦੋਂ ਇਹ ਸਰਕਾਰ ਤੋਂ ਬਾਹਰਛਣੇ ਵਾਅਦਾ ਕੀਤਾ ਸੀ ਕਿ 4 ਹਫ਼ਤਿਆਂ ਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ 2.5 ਸਾਲ ਗੁਜ਼ਰ ਚੁੱਕੇ ਨੇ ਫਿਰ ਪਿਛਲੇ 2023 ਅਗਸਤ ਨੂੰ 15 ਅਗਸਤ ਵਾਲੇ ਦਿਨ ਸੂਬੇ ਨੂੰ ਸਬੋਧਨ ਕਰਦਿਆਂ ਹੋਇਆ ਚੀਫ ਮਿਨਿਸਟਰ ਭਗਵੰਤ ਮਾਨ ਨੇ ਗੱਲ ਕਹੀ ਸੀ ਕਿ 2024 ਅਗਸਤ ਜਿਹੜਾ 15 ਅਗਸਤ ਹੋਏਗਾ ਉਸ ਤੋਂ ਪਹਿਲੇ ਪਹਿਲੇ ਕੰਪਲੀਟ ਅਸੀਂ ਇਹੋ ਜਿਹੇ ਕਦਮ ਉਠਾਵਾਂਗੇ ਕਿ ਨਸ਼ਾ ਮੁਕਤ ਹੋ ਜੇ ਤੇ ਤੁਸੀਂ ਵੇਖਿਆ ਹੀ ਹੈ ਹਾਲ ਕੀ ਬਣ ਰਿਹਾ ਹੁਣ ਉਹਦਾ ਜ਼ਿਕਰ ਹੀ ਕਿਤੇ ਨਹੀਂ ਕਰਦਾ ਐ ਕਿ ਮੈਂ ਇਹ ਗੱਲ ਕਹੀ ਸੀ ਸਪੀਕਰ ਸਾਹਿਬ ਨੂੰ ਸਪੀਕਰ ਸਾਹਿਬ ਟਾਈਮ ਦਿਓ ਲਾਅ ਐਂਡ ਆਰਡਰ ਤੇ ਨਸ਼ਿਆਂ ਤੇ ਬਰਗਾੜੀ ਬੈਬਲ ਕਲਾਬ ਤੇ ਬਹੁਤ ਸਾਰੇ ਹੋਰ ਮੁੱਦਿਆਂ ਤੇ ਅਸੀਂ ਬਹਿਸ ਕਰਨੀ ਹੈ ਵਕਤ ਦਿਓ ਵਕਤੀ ਕਿਸੇ ਨੂੰ ਨਹੀਂ ਦਿੱਤਾ ਜੀ ਇੱਕ ਦਿਨ 'ਚ ਸੈਸ਼ਨ ਖਤਮ ਕਰ ਦਿੱਤਾ ਇਸ ਉਸ ਪਾਰਟੀ ਨੇ ਜਿਹੜੀ ਕਹਿੰਦੀ ਇਹ ਬਦਲਾਵ ਲੈ ਕੇ ਆਵਾਂਗੇ ਤੇ ਅਸੀਂ ਹਰ ਸੈਸ਼ਨ ਜਿਹੜਾ ਹਰ ਸਾਲ 120 ਦਿਨ ਦਾ ਸੈਸ਼ਨ ਕਰਿਆ ਕਰਾਂਗੇ 3 ਸਾਲ ਗੁਜ਼ਰਨ ਤੋਂ ਬਾਅਦ 39 ਸੈਸ਼ਨ ਟੋਟਲ ਚ ਹੋਏ ਤੇ ਸਾਡੇ ਰੂਲਸ ਐਂਡ ਰੈਗੂਲੇਸ਼ਨਸ ਵੀ ਵਿਧਾਨ ਸਭਾ ਦੇ ਕਹਿੰਦੇ ਨੇ ਮੈਂ ਕਿ ਕਾਨੂੰਨ ਵਾਲੀ ਕਿਤਾਬ ਕੱਢ ਕੇ ਦਿੱਤੀ ਸੀ ਕਿ ਸੈਕਸ਼ਨ 14ਏ ਦੇ ਅਧੀਨ ਮਿਨੀਮਮ 40 ਸੈਸ਼ਨ ਪਰ ਇਹ ਹੋਣੀ ਚਾਹੀਦੀ ਸਮਝੋ 40 ਦਿਨ ਅਸੈਂਬਲੀ ਜ਼ਰੂਰ ਚੱਲਣੀ ਚਾਹੀਦੀ ਇਹ 39 ਦਿਨ ਚੱਲ ਗਏ ਤੇ ਨਾਲ ਸਾਲ ਤੇ ਤੁਸੀਂ ਆਪੇ حساب ਲਓ ਗੱਲਾਂ ਕੀ ਕਰਦੇ ਸੀ ਤੇ ਨਿਕਲੇ ਵਿੱਚੋਂ ਕੀ ਅੱਜ ਤਹਿਸੀਲਾਂ ਵਿੱਚ ਅੱਜ ਥਾਣਿਆਂ ਵਿੱਚ ਕੀ ਆਮ ਸਧਾਰਨ ਬੰਦਾ ਜਿਹੜਾ ਬਿਨਾਂ ਰਿਸ਼ਵਤ ਕੋਈ ਕੰਮ ਕਰਵਾਸਾ ਮੈਂ ਪੰਜਾਬ ਦੇ ਸਮੁੱਚੇ ਆਵਾਮ ਨੂੰ ਬੇਸਿਕਲੀ ਜਿਹੜੇ ਹਰਿਆਣੇ ਦੇ ਬਾਰਡਰਸ ਤੇ ਬੈਠੇ ਨੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਤਗੜੇ ਹੋ ਕੇ ਕਾਂਗਰਸ ਦਾ ਸਾਥ ਦੋ ਹਰਿਆਣੇ ਹਮਾਚਲ ਵਿੱਚ ਪਹਿਲੇ ਸਾਡੀ ਸਰਕਾਰ ਬਣ ਚੁੱਕੀ ਹਰਿਆਣੇ ਚ ਬਣੇਗੀ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਬਣਦੇ ਵਿੱਚ ਇੱਕ ਅਹਿਮ ਰੋਲ ਹਰਿਆਣਾ ਵੀ ਪਲੇ ਕਰੇਗਾ ਮੇਰੀ ਅਪੀਲ ਹੈ ਕਾਂਗਰਸ ਦੇ ਸਾਰੇ ਸਾਥੀਆਂ ਨੂੰ ਤੇ ਵਿਸ਼ੇਸ਼ ਤੌਰ ਪੰਜਾਬੀਆਂ ਤੁਸੀਂ ਕਿਰਪਾ ਕਰਕੇ ਸਾਡੀ ਪਾਰਟੀ ਦਾ ਸਮਰਥਨ ਕਰੋ ਹਰਿਆਣੇ ਹਰਿਆਣੇ ਵਿੱਚ ਵੀ ਖੱਟੜ ਸਰਕਾਰ ਤੇ ਸੈਣੀ ਸਰਕਾਰ ਕੰਪਲੀਟਲੀ ਫੇਲ ਰਹੀ ਲੋਕ ਤਬਦੀਲੀ ਚਾਹੁੰਦੇ ਨੇ ਤੇ ਮੈਨੂੰ ਪੂਰ ਨਾਸ ਹੈ ਕਿ ਐਤ ਕੀ 2/3 ਮੈਜੋਰਟੀ ਨਾਲ ਕਾਂਗਰਸ ਜਿੱਤੇਗੀ ਤੇ ਮੈਂ ਪਾਰਟੀ ਹਾਈ ਕਮਾਂਡ ਦਾ ਦਿੜੋ ਭਾਰੀ ਆ ਕਿ ਉਹਨਾਂ ਨੇ ਇੱਕ ਵੱਡੀ ਜ਼ਿੰਮੇਵਾਰੀ ਇੱਕ ਪੰਜਾਬੀ ਨੂੰ ਦਿੱਤੀ ਹੈ ਪਹਿਲੇ ਤੁਹਾਡੇ ਦਾਸ ਨੂੰ ਹਿਮਾਚਲ ਚਲਾਇਆ ਸੀ ਹਿਮਾਚਲ ਜਿੱਤ ਕੇ ਦਿੱਤਾ ਹੁਣ ਹਰਿਆਣਾ ਚਲਾਇਆ ਗੁਰੂ ਮਹਾਰਾਜ ਸਾਹਿਬ ਦੀ ਉੱਥੇ ਵੀ ਕਿਰਪਾ ਹੋਣੀ ਜੇ ਬਾਕੀ ਫਿਰ ਪੰਜਾਬ ਦੇ ਵਿੱਚ ਸਾਈ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬੀ ਹੱਲਾ ਮਾਰਾਂਗੇ ਇਹਨਾਂ ਨੂੰ ਇਥੋਂ ਤੋੜਾਂਗੇ ਪੰਜਾਬ ਦੇ ਵਿੱਚ ਇੱਕ ਵਾਰ ਲੋਕਾਂ ਦਾ ਸਾਹ ਸੌਖਾ ਕਰਾਂ